ਮੁਰਦਾਬਾਦ! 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 ਪੀਐਨ ਪਾਂਡੇ ਨੂੰ ਤੁਰੰਤ ਰਿਹਾ ਕਰੋ। ਰਿਹਾ ਕਰੋ, ਰਿਹਾ ਕਰੋ। ਝੂਠੇ ਪਾਏ ਮੁਕੱਦਮੇ ਰੱਦ ਕਰੋ। ਰੱਦ ਕਰੋ, ਰੱਦ ਕਰੋ। ਝੂਠੇ ਪਾਏ ਮੁਕੱਦਮੇ ਰੱਦ ਕਰੋ। ਰੱਦ ਕਰੋ, ਰੱਦ ਕਰੋ। ਸੈਂਟਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੰਯੁਕਤ ਗੈਰ ਰਾਜਨੀਤਿਕ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੀ ਕਰਨਗੇ ਜੇਲ੍ਹਾਂ ਥਾਣੇ? ਲੋਕਾਂ ਦੇ ਹੜ੍ਹ ਵਧਦੇ ਜਾਣੇ। ਕੀ ਕਰਨਗੇ ਜੇਲ੍ਹਾਂ ਥਾਣੇ? ਲੋਕਾਂ ਦੇ ਹੜ੍ਹ ਵਧਦੇ ਜਾਣੇ। ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਕੀ ਨਾਮ ਹੈ ਆਪਣਾ? ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਧਰਨਾ ਲਗਾਇਆ?
ਮੈਂ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ। ਜਿਹੜਾ ਅੱਜ ਦਾ ਸਾਡਾ ਪ੍ਰੋਗਰਾਮ ਆ, ਸੰਯੁਕਤ ਗੈਰ ਰਾਜਨੀਤਿਕ ਮੋਰਚੇ ਦੇ ਸੱਦੇ ਤੇ ਸਮੁੱਚੇ ਭਾਰਤ ਦੇ ਡੀਸੀ ਹੈੱਡਕੁਆਟਰਾਂ ਤੇ ਮੰਗ ਪੱਤਰ ਦੇਣ ਆਏ ਆ, ਜਿਹੜਾ ਕਿ ਪਿਛਲੇ 2015 ਦੇ ਵਿੱਚ ਤਮਿਲਨਾਡੂ ਦੇ ਵਿੱਚ ਸਾਡੇ ਕਿਸਾਨ ਨੇਤਾ ਪੀਆਰ ਪਾਂਡਿਆਨ ਜੀ, ਜਿਹੜੇ ਕਿ ਇੱਕ ਫੈਕਟਰੀ ਦੀ ਲੜਾਈ ਲੜ ਰਹੇ ਸੀ, ਗੈਸ ਲੀਕ ਸੀ, ਬੜੀ ਘਾਤਕ ਗੈਸ ਸੀ। ਸਰਕਾਰ ਤੱਕ, ਪ੍ਰਸ਼ਾਸਨ ਤੱਕ ਬੜੀ ਗੱਲ ਪਹੁੰਚਾਈ ਵੀ ਇਹਨੂੰ ਬੰਦ ਕੀਤਾ ਜਾਵੇ, ਪਰ ਬੰਦ ਕਰਨ ਦੀ ਬਜਾਏ ਉਸ ਕਿਸਾਨ ਆਗੂ ਨੂੰ 13 ਸਾਲ ਦੀ ਸਜ਼ਾ ਕੀਤੀ ਗਈ ਆ, ਜਿਹੜਾ ਕਿ ਉਹਦੇ ਵਿਰੋਧ ਵਜੋਂ ਰੋਸ ਦੇ ਵਿੱਚ ਅੱਜ ਅਸੀਂ ਸਮੁੱਚੇ ਭਾਰਤ ਦੇ ਵਿੱਚ ਡੀਸੀ ਹੈੱਡਕੁਆਟਰਾਂ ਤੇ ਸਾਡੇ ਸਤਿਕਾਰਯੋਗ ਰਾਸ਼ਟਰਪਤੀ ਜੀ ਨੂੰ ਮੰਗ ਪੱਤਰ ਦਿੱਤੇ ਨੇ ਤੇ ਮੰਗ ਕਰੀ ਆ ਕਿ ਬਿਲਕੁਲ ਸਰਾਸਰ ਝੂਠਾ ਫਸਾਇਆ ਗਿਆ ਕਿਸਾਨ ਨੇਤਾ, ਕਿ ਉਹਨੂੰ ਤੁਰੰਤ ਰਿਹਾ ਕੀਤਾ ਜਾਵੇ, ਜੇਲ੍ਹ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਜੇਕਰ ਫਿਰ ਵੀ ਸਰਕਾਰ ਨੇ ਨਾ ਝੂਠਾ ਪਰਚਾ ਰੱਦ ਕਰਿਆ, ਉਸ ਕਿਸਾਨ ਆਗੂ ਨੂੰ ਜੇਲ੍ਹ ਚੋਂ ਨਾ ਛੱਡਿਆ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਯੁਕਤ ਗੈਰ ਰਾਜਨੀਤਿਕ ਮੋਰਚੇ ਵੱਲੋਂ ਸਾਰੇ ਸੂਬਿਆਂ ਦੇ ਕਿਸਾਨ ਆਗੂਆਂ ਦੀ ਮੀਟਿੰਗ ਕਰਕੇ ਅਗਲਾ ਜਿਹੜਾ ਐਕਸ਼ਨ ਆ ਵੱਡਾ ਦਿੱਤਾ ਜਾਊ, ਅਗਲਾ ਸੰਘਰਸ਼ ਤੇਜ਼ ਕੀਤਾ ਜਾਊ। ਹਰ ਹਾਲ ਦੇ ਵਿੱਚ ਉਸ ਕਿਸਾਨ ਆਗੂ ਨੂੰ ਜੇਲ੍ਹ ਚੋਂ ਕਢਾ ਕੇ ਜਿਹੜਾ ਇਹ ਸਾਡੇ ਅੰਦੋਲਨ ਉਹ ਸ਼ਾਂਤ ਕੀਤੇ ਜਾਣਗੇ।
ਤੇ ਤੁਸੀਂ ਅੱਜ ਦਾ ਪੱਤਰ ਕਿਹਨੂੰ ਦਿੱਤਾ ਹੈ?
ਜਿਹੜਾ ਅੱਜ ਦਾ ਮੰਗ ਪੱਤਰ ਆ, ਡੀਸੀ ਦੇ ਨਾਂ ਤੇ ਰਾਸ਼ਟਰਪਤੀ ਨੂੰ ਦਿੱਤਾ। ਮੰਗ ਪੱਤਰ ਲੈਣ ਏਡੀਸੀ ਮੈਡਮ ਉਹ ਇੱਥੋਂ ਲੈ ਕੇ ਗਏ ਨੇ, ਅੱਗੇ ਵਿਸ਼ਵਾਸ ਦਵਾ ਕੇ ਗਏ ਨੇ, ਮੈਂ ਅੱਗੇ ਪਹੁੰਚਾਵਾਂ।
ਉਹਨਾਂ ਨੇ ਕੀ ਵਿਸ਼ਵਾਸ ਦਿਵਾਇਆ ਤੁਹਾਨੂੰ?
ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਡੀਸੀ ਸਾਹਿਬ ਕੋਲੇ ਜਾ ਕੇ ਅਸੀਂ ਰਾਸ਼ਟਰਪਤੀ ਨੂੰ ਅੱਗੇ ਆਪਦਾ ਇਹ ਤੁਹਾਡੀ ਜਿਹੜੀ ਮੰਗ ਆ, ਮੰਗ ਪੱਤਰ ਆ, ਇਹ ਭੇਜਾਂਗੇ ਜੀ।